ਸਭ ਤੋਂ ਵੱਡੀ ਖੁਸ਼ੀ ਕਿ ਰਾਮ ਮੰਦਿਰ ਬਣ ਜਾ ਰਿਹਾ। ਠੀਕ ਹੈ ਜੀ, ਅੱਜ ਤੋਂ ਛੇ ਮਹੀਨੇ ਪਹਿਲਾਂ ਹੀ ਮੈਂ ਸੋਚ ਲਿਆ ਸੀ ਕਿ ਮੈਂ ਜਾਵਾਂਗਾ। ਹਾਂਜੀ, ਇਹ ਮੌਕਾ ਸਾਡੇ ਵਾਸਤੇ ਬਹੁਤ ਲੱਕੀ ਹੈ।
ਰਾਤ ਦੇ ਸਮੇਂ ਬੜੀਆਂ ਮੁਸ਼ਕਲਾਂ ਵੀ ਆਉਂਦੀਆਂ ਵਾ, ਹੈ ਨਾ, ਸਾਈਕਲ ਦੇ ਉੱਤੇ ਜਾਣਾ, ਤੇ ਫਿਰ ਉਸ ਮੁਸ਼ਕਲਾਂ ਦਾ ਸਾਹਮਣਾ ਕਿੱਦਾਂ ਕਰੋਗੇ?
ਉਹ ਜਿੱਥੇ ਜਾਣਾ ਪ੍ਰਭੂ ਸ਼੍ਰੀ ਰਾਮ ਦੇ ਦਰਬਾਰ 'ਚ, ਉਹਨਾਂ ਨੇ ਸਾਰੇ ਜਰੀਏ ਬਣਾਉਣੇ ਆ। ਇਸ ਟਾਈਮ ਕੋਈ ਜਰੀਆ ਨਹੀਂ ਆਪਣੇ ਕੋਲ, ਬਸ ਇੱਥੋਂ ਨਿਕਲਣ ਦਾ ਜਰੀਆ ਹੈਗਾ ਕਿ ਨਿਕਲਣਾ, ਬਾਕੀ ਉਹ ਪਰਮਾਤਮਾ ਜਾਣਦਾ।
ਰਾਤ ਦੇ ਸਮੇਂ ਬੜੀਆਂ ਮੁਸ਼ਕਲਾਂ ਵੀ ਆਉਂਦੀਆਂ ਵਾ, ਹੈ ਨਾ, ਸਾਈਕਲ ਦੇ ਉੱਤੇ ਜਾਣਾ, ਤੇ ਫਿਰ ਉਸ ਮੁਸ਼ਕਲਾਂ ਦਾ ਸਾਹਮਣਾ ਕਿੱਦਾਂ ਕਰੋਗੇ?
ਉਹ ਜਿੱਥੇ ਜਾਣਾ ਪ੍ਰਭੂ ਸ਼੍ਰੀ ਰਾਮ ਦੇ ਦਰਬਾਰ 'ਚ, ਉਹਨਾਂ ਨੇ ਸਾਰੇ ਜਰੀਏ ਬਣਾਉਣੇ ਆ। ਇਸ ਟਾਈਮ ਕੋਈ ਜਰੀਆ ਨਹੀਂ ਆਪਣੇ ਕੋਲ, ਬਸ ਇੱਥੋਂ ਨਿਕਲਣ ਦਾ ਜਰੀਆ ਹੈਗਾ ਕਿ ਨਿਕਲਣਾ, ਬਾਕੀ ਉਹ ਪਰਮਾਤਮਾ ਜਾਣਦਾ। ਉਹ ਪ੍ਰਭੂ ਸ਼੍ਰੀ ਰਾਮ ਜਾਣਦੇ ਨੇ, ਮੈਂ ਨਹੀਂ ਜਾਣਦਾ ਕੁਛ। ਉਹਨਾਂ ਨੇ ਜੋ ਜਿੱਦਾਂ ਕਰਾਉਣਾ ਜਾਂ ਜਿੰਨੇ ਕਿਲੋਮੀਟਰ ਰੋਜ਼ ਦੇ ਚਲਾਉਣੇ, ਉਹਨਾਂ ਨੇ ਚਲਾਉਣੇ। ਹਾਂਜੀ,
ਤਾਂ ਕਿੰਨੇ ਦਿਨ ਦਾ ਟਾਰਗੇਟ ਲੈ ਕੇ ਚੱਲੇ ਹੋ ਕਿ ਇੰਨੇ ਕੁ ਦਿਨ ਯਾਤਰਾ ਤੇ ਲੱਗ ਜਾਣਗੇ?
ਦੇਖੋ ਪੰਦਰਾਂ ਵੀਹ ਦਿਨ ਤੋਂ ਲੱਗ ਜਾਣੇ, ਜੇ ਜ਼ਿਆਦਾ ਵੀ ਲੱਗਣ ਕੋਈ ਦਿੱਕਤ ਨਹੀਂ। ਹੁਣ ਮਨ 'ਚ ਠਾਣ ਲਿਆ, ਕੋਈ ਦਿੱਕਤ ਨਹੀਂ।
ਤੇ ਇਹ ਕਹਿੰਦੇ ਸੀ, ਮੈਂ ਤੇ ਕਿਹਾ ਸੀ ਮਹੀਨੇ ਬਾਅਦ ਜਾਣਾ ਤੇ ਜਾਂ ਟ੍ਰੇਨ 'ਚ ਚੱਲ ਜਾਓ ਜਾਂ ਮਹੀਨੇ ਬਾਅਦ ਚੱਲ ਜਾਓ, ਥੋੜ੍ਹੀ ਠੰਡ ਘਟੇਗੀ। ਤੇ ਇਹ ਕਹਿੰਦੇ ਕਿ ਮੈਂ ਸਾਈਕਲ 'ਤੇ ਹੀ ਜਾਣਾ, ਇਹਨਾਂ ਦੀ ਇੱਛਾ ਸੀ ਸਾਈਕਲ 'ਤੇ ਜਾਣਾ। ਮੈਂ ਤੇ ਕਿਹਾ ਸੀ ਕਿ ਠੰਡ ਬਹੁਤ ਹੈ, ਕਿੱਦਾਂ ਤੈਅ ਕਰੋਗੇ? ਇਹ ਕਹਿੰਦੇ ਸੀ ਬਾਕੀ ਜੈ ਸ਼੍ਰੀ ਰਾਮ ਹੀ ਜਾਣਨਗੇ ਕਿ ਕਿੱਦਾਂ ਮੇਰਾ ਸ ਹੋਏਗਾ ਸਫਲ ਮਨਜ਼ੂਰ।
ਦੇਖੋ ਤਿੰਨ ਚਾਰ ਦਿਨ ਪਹਿਲਾਂ ਨਾ ਮੈਂ ਫਲੈਕਸ ਬੋਰਡ ਬੰਨਾ ਦੇ ਦਿੱਤਾ ਸੀ ਐਤਵਾਰ ਨੂੰ, ਅਤੇ ਮੈਂ ਨਹੀਂ ਘਰ ਨਹੀਂ ਸੀ ਦੱਸਿਆ ਹੈਗਾ, ਅਤੇ ਕੱਲ੍ਹ ਤੱਕ ਮੇਰੇ ਪਾਪਾ ਨੂੰ ਨਹੀਂ ਪਤਾ। ਉਹ ਦੁਪਹਿਰ ਤੱਕ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਕਿਹਾ ਬੇਟਾ ਜਾਣਾ ਤਾਂ ਤੂੰ ਟ੍ਰੇਨ 'ਤੇ ਚੱਲ ਜਾ, ਇੱਦਾਂ ਨਾ ਜਾ, ਅਤੇ ਠੰਡ ਬਹੁਤ ਹੈਗੀ ਹੈ।
ਪਰ ਤੁਹਾਡੀਆਂ ਅੱਖਾਂ ਕਿਉਂ ਭਰ ਗਈਆਂ?
ਉੱਦਾਂ ਹੀ ਖੁਸ਼ੀ ਦੇ ਆਂਸੂ ਨਾਲ ਹੀ, ਖੁਸ਼ੀ ਦੇ ਆਂਸੂ ਨਾਲ ਹੀ।
ਪੂਰੇ ਭਾਰਤ ਵਾਸੀਆਂ ਦੀ ਲੰਬੇ ਅਰਸੇ ਦੀ ਇੱਕ ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਨੇ ਉਹ ਖਤਮ ਹੋ ਗਈਆਂ ਨੇ, ਕਿਉਂਕਿ ਬਾਈ ਜਨਵਰੀ ਨੂੰ ਰਾਜਨੀਤਿਕ ਗਲਿਆਰਿਆਂ ਦੀ ਗੱਲ ਕਰੀਏ ਤਾਂ ਉੱਥੋਂ ਰਾਜਨੀਤਿਕ ਲੀਡਰ ਤੇ ਦੂਜੇ ਪਾਸੇ ਧਾਰਮਿਕ ਸ਼ਖਸੀਅਤਾਂ ਅਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਭਗਤ ਜਿਹੜੇ ਨੇ ਲਗਾਤਾਰ ਬਾਈ ਜਨਵਰੀ ਨੂੰ ਉੱਥੇ ਪਹੁੰਚਣਗੇ, ਕਿਉਂਕਿ ਇੱਕ ਭਵਯ ਮੰਦਿਰ ਦਾ ਜਿਹੜਾ ਵਾ ਸ਼ੁਰੂਆਤ ਉੱਥੋਂ ਕੀਤੀ ਜਾਵੇਗੀ। ਲਗਭਗ ਪੰਜ ਸੌ ਸਾਲ ਬਾਅਦ ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮਚੰਦਰ ਜੀ ਆਪਣੀ ਨਗਰੀ ਅਯੋਧਿਆ ਦੇ ਵਿੱਚ ਆਉਣਗੇ, ਤਾਂ ਉੱਥੇ ਹੀ ਬਹੁਤ ਸਾਰੇ ਰਾਮ ਭਗਤ ਨੇ ਜਿਹੜੇ ਜਿਨ੍ਹਾਂ ਨੂੰ ਉਸ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੇ ਬੁਲਾਵਾ ਦਿੱਤਾ ਵਾ ਤੇ ਉਹ ਉੱਥੇ ਪਹੁੰਚ ਰਹੇ ਨੇ। ਪਰ ਉਹਨਾਂ ਦੇ ਵਿੱਚੋਂ ਇੱਕ ਬੇਹੱਦ ਖਾਸ ਤਸਵੀਰ ਜਿਹੜੀ ਅਸੀਂ ਆਪਣੇ ਦਰਸ਼ਕਾਂ ਨੂੰ ਅੱਜ ਦਿਖਾਵਾਂਗੇ ਕਿ ਬਟਾਲੇ ਤੋਂ ਨੌਜਵਾਨ ਨਿਤਿਨ ਭਾਟੀਆ, ਜੋ ਕਿ ਇੱਕ ਨਵੀਂ ਸਾਈਕਲ, ਸਾਈਕਲ ਨਹੀਂ ਕਵਾਂਗੇ ਅਸੀਂ ਇਸ ਨੂੰ, ਹਵਾਈ ਜਹਾਜ਼ ਕਵਾਂਗੇ, ਕਿਉਂਕਿ ਪ੍ਰਭੂ ਸ਼੍ਰੀ ਰਾਮਚੰਦਰ ਜੀ ਕਿਰਪਾ ਦੇ ਨਾਲ ਉਸ ਨੌਜਵਾਨ ਨੂੰ ਇੱਕ ਜਹਾਜ਼ ਮਿਲਿਆ ਵਾ। ਹਜੇ ਹਾਲ ਹੀ ਕੱਲ੍ਹ ਜਹਾਜ਼ ਖਰੀਦ ਕੇ ਲਿਆਇਆ, ਪੰਜ ਹਜ਼ਾਰ ਰੁਪਏ ਦਾ ਸਾਈਕਲ ਜਿਹੜਾ ਵਾ ਇੱਕ ਨਵਾਂ ਖਰੀਦ ਕੇ ਲਿਆਇਆ ਵਾ, ਤੇ ਗਿਆਰਾਂ ਸੌ ਪੰਦਰਾਂ ਕਿਲੋਮੀਟਰ ਜਿਹੜੇ ਵਾ ਬਟਾਲੇ ਤੋਂ ਅਯੋਧਿਆ ਦੀ ਯਾਤਰਾ ਜਿਹੜੀ ਆਪਣੀ ਸੰਪੂਰਨ ਕਰਨੀ ਹੈ ਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਦੁਆਰ ਤੇ ਜਾ ਕੇ ਨਤਮਸਤਕ ਹੋਣਾ ਵਾ। ਅਸੀਂ ਜ਼ਰੂਰ ਸਭ ਤੋਂ ਪਹਿਲਾਂ ਉਸ ਨੌਜਵਾਨ ਦੇ ਨਾਲ ਹੀ ਗੱਲ ਕਰ ਲਾਂਗੇ ਚੱਲ ਕੇ ਕਿ ਕਿਸ ਤਰੀਕੇ ਦੇ ਨਾਲ ਸਾਈਕਲ ਅੱਗੇ ਕਦੇ ਘਰ ਚਲਾਇਆ ਨਹੀਂ, ਪਰ ਪੰਜ ਹਜ਼ਾਰ ਦਾ ਪ੍ਰਭੂ ਸ਼੍ਰੀ ਰਾਮਚੰਦਰ ਜੀ ਨੇ ਜਹਾਜ਼ ਲੈ ਕੇ ਦੇ ਦਿੱਤਾ।
ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ,
ਅੱਛਾ ਨਿਤਿਨ ਜੀ, ਕਿਸ ਤਰੀਕੇ ਨਾਲ ਮਨ 'ਚ ਸੋਚ ਆਈ ਸੀ ਕਿ ਮੈਂ ਸਾਈਕਲ ਤੇ ਹੀ ਅਯੋਧਿਆ ਜਾਣਾ?
ਭਾਈ ਦੇਖੋ ਜੀ, ਸਭ ਸਭ ਤੋਂ ਵੱਡੀ ਖੁਸ਼ੀ ਕਿ ਰਾਮ ਮੰਦਿਰ ਬਣ ਜਾ ਰਿਹਾ, ਠੀਕ ਹੈ ਜੀ। ਅੱਜ ਤੋਂ ਛੇ ਮਹੀਨੇ ਪਹਿਲਾਂ ਹੀ ਮੈਂ ਸੋਚ ਲਿਆ ਸੀ ਕਿ ਮੈਂ ਜਾਵਾਂਗਾ। ਹਾਂਜੀ, ਇਹ ਮੌਕਾ ਸਾਡੇ ਵਾਸਤੇ ਬਹੁਤ ਲੱਕੀ ਹੈ।
ਜਿਸ ਤਰੀਕੇ ਨਾਲ ਦੇਖਿਆ ਜਾਵੇ ਮੌਸਮ ਵੀ ਠੀਕ ਨਹੀਂ ਹੈਗਾ, ਧੁੰਦ ਬਹੁਤ ਜ਼ਿਆਦਾ, ਕੋਹਰਾ ਬਹੁਤ ਜ਼ਿਆਦਾ ਵਾ, ਪਰ ਬਾਜ਼ਾਰਾਂ ਦੇ ਵਿੱਚੋਂ ਜਾਂ ਹਾਈਵੇ ਤੋਂ ਨਿਕਲ ਕੇ ਜਾਣਾ ਰਾਤ ਦੇ ਸਮੇਂ ਬੜੀਆਂ ਮੁਸ਼ਕਲਾਂ ਵੀ ਆਉਂਦੀਆਂ ਵਾ, ਹੈ ਨਾ, ਸਾਈਕਲ ਦੇ ਉੱਤੇ ਜਾਣਾ, ਤੇ ਫਿਰ ਉਸ ਮੁਸ਼ਕਲਾਂ ਦਾ ਸਾਹਮਣਾ ਕਿੱਦਾਂ ਕਰੋਗੇ ਸਰ?
ਉਹ ਜਿੱਥੇ ਜਾਣਾ ਪ੍ਰਭੂ ਸ਼੍ਰੀ ਰਾਮ ਦੇ ਦਰਬਾਰ 'ਚ, ਉਹਨਾਂ ਨੇ ਸਾਰੇ ਜ਼ਰੀਏ ਬਣਾਉਣੇ ਆ। ਇਸ ਟਾਈਮ ਕੋਈ ਜ਼ਰੀਆ ਨਹੀਂ ਆਪਣੇ ਕੋਲ, ਬਸ ਇੱਥੋਂ ਨਿਕਲਣ ਦਾ ਜ਼ਰੀਆ ਹੈਗਾ ਕਿ ਨਿਕਲਣਾ, ਬਾਕੀ ਉਹ ਪਰਮਾਤਮਾ ਜਾਣਦਾ। ਹਾਂਜੀ,
ਗਿਆਰਾਂ ਸੌ ਪੰਦਰਾਂ ਕਿਲੋਮੀਟਰ ਆ ਯਾਤਰਾ, ਕਿੱਦਾਂ ਪੂਰੀ ਕਰੋਗੇ?
ਉਹ ਪ੍ਰਭੂ ਸ਼੍ਰੀ ਰਾਮ ਜਾਣਦੇ ਨੇ, ਮੈਂ ਨਹੀਂ ਜਾਣਦਾ ਕੁਛ। ਉਹਨਾਂ ਨੇ ਜੋ ਜਿੱਦਾਂ ਕਰਾਉਣਾ ਜਾਂ ਜਿੰਨੇ ਕਿਲੋਮੀਟਰ ਰੋਜ਼ ਦੇ ਚਲਾਉਣੇ ਉਹਨਾਂ ਨੇ ਚਲਾਉਣੇ। ਹਾਂਜੀ,
ਅੱਛਾ, ਕਿੰਨੇ ਦਿਨ ਦਾ ਟਾਰਗੇਟ ਲੈ ਕੇ ਚੱਲੇ ਹੋ ਕਿ ਇੰਨੇ ਕੁ ਦਿਨ ਯਾਤਰਾ ਤੇ ਲੱਗ ਜਾਣਗੇ ਮੈਨੂੰ?
ਦੇਖੋ ਪੰਦਰਾਂ ਵੀਹ ਦਿਨ ਤੋਂ ਲੱਗ ਜਾਣੇ, ਜੇ ਜ਼ਿਆਦਾ ਵੀ ਲੱਗਣ ਕੋਈ ਦਿੱਕਤ ਨਹੀਂ। ਹੁਣ ਮਨ 'ਚ ਠਾਣ ਲਿਆ ਕੋਈ ਦਿੱਕਤ ਨਹੀਂ, ਕਿਉਂ ਮੇਰੇ ਬ੍ਰਦਰ ਨੇ ਕਹਿ ਤਾ ਕੋਈ ਦਿੱਕਤ ਨਹੀਂ ਤੇ ਫਿਰ ਕੋਈ ਦਿੱਕਤ ਨਹੀਂ। ਹਾਂਜੀ,
ਅੱਛਾ, ਨਾਲ ਫਿਰ ਖਾਣ ਪੀਣ ਦਾ ਸਮਾਨ ਇੰਨੇ ਦਿਨ ਲੱਗਣੇ ਆ, ਪੰਦਰਾਂ ਤੋਂ ਵੀਹ ਦਿਨ ਜਿਸ ਤਰੀਕੇ ਨਾਲ ਦੱਸਣ ਦੇ ਲੱਗ ਜਾਣੇ ਆ, ਪਰ ਫਿਰ ਰਸਤੇ ਦੇ ਵਿੱਚ ਬਹੁਤ ਸਾਰੇ ਲੋੜ ਵੀ ਪੈਣੀ ਹੈ, ਜ਼ਰੂਰਤਾਂ ਵੀ ਪੈਣੀਆਂ, ਕਿਸ ਤਰੀਕੇ ਨਾਲ ਉਹ ਸਾਰਾ ਇਹ ਕਰੋਗੇ?
ਥੋੜ੍ਹਾ ਬਹੁਤਾ ਸਮਾਨ ਤਾਂ ਖਾਣ ਪੀਣ ਦੀ ਮੈਂ ਲੈ ਲਿਆ ਸੀ ਕੱਲ੍ਹ, ਅਤੇ ਬਾਕੀ ਜਿਹੜੀ ਲੋੜ ਪਏਗੀ ਉਹ ਫਿਰ ਦੇਖ ਲਾਂਗੇ। ਹਾਂਜੀ,
ਅੱਛਾ, ਘਰ ਦੇ ਪੱਖੋਂ ਜੇ ਗੱਲ ਕੀਤੀ ਜਾਵੇ, ਘਰ ਦੇ ਨਾਲ ਗੱਲ ਕੀਤੀ ਜਾਣ ਤੋਂ ਪਹਿਲਾਂ ਕਿਸ ਤਰੀਕੇ ਨਾਲ ਪ੍ਰੋਗਰਾਮ ਬਣਦਾ ਸਾਰਾ, ਫਿਰ ਕਿੰਨੇ ਕੁ ਦਿਨਾਂ 'ਚ ਪ੍ਰੋਗਰਾਮ ਬਣ ਗਿਆ?
ਦੇਖੋ ਤਿੰਨ ਚਾਰ ਦਿਨ ਪਹਿਲਾਂ ਨਾ ਮੈਂ ਫਲੈਕਸ ਬੋਰਡ ਬਣਨਾ ਦੇ ਦਿੱਤਾ ਸੀ ਐਤਵਾਰ ਨੂੰ, ਅਤੇ ਮੈਂ ਨਹੀਂ ਘਰ ਨਹੀਂ ਸੀ ਦੱਸਿਆ ਹੈਗਾ, ਅਤੇ ਕੱਲ੍ਹ ਤੱਕ ਮੇਰੇ ਪਾਪਾ ਨੂੰ ਨਹੀਂ ਪਤਾ। ਉਹ ਦੁਪਹਿਰ ਤੱਕ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਕਿਹਾ ਬੇਟਾ ਜਾਣਾ ਤਾਂ ਤੂੰ ਟ੍ਰੇਨ 'ਤੇ ਚੱਲ ਜਾ, ਇੱਦਾਂ ਨਾ ਜਾ, ਅਤੇ ਠੰਡ ਬਹੁਤ ਹੈਗੀ ਹੈ,
ਬੱਚਾ ਜਿੱਦ ਕਰਕੇ ਬੈਠਾ ਕਿ ਮੈਂ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਦਵਾਰ ਤੇ।
ਜਾਣਾ ਹੀ ਜਾਣਾ। ਹਾਂਜੀ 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 ਜਾਣਾ ਹੀ ਜਾਣਾ। ਫਿਰ ਉਹ ਜਦੋਂ ਸ਼ਾਮ, ਚਲੋ ਮੈਂ ਕਿਹਾ ਸਾਈਕਲ ਮੈਂ ਥੋੜ੍ਹੀ ਨਾ ਰਿਪੇਅਰ ਕਰਾ ਕੇ ਲਿਆਉਂਦਾ। ਜਦੋਂ ਮੈਂ ਨਟ ਨੁੱਟ ਕਸਾ ਕੇ ਸਭ ਕੁਛ ਲਿਆਂਦਾ, ਫਿਰ ਮੈਂ ਨਾ ਹੌਲੀ ਹੌਲੀ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ। ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਤਾਂ ਫਿਰ ਸ਼ਾਮੀ ਮੈਂ ਕਿਹਾ ਮੈਂ ਕਿਹਾ ਮੇਰਾ ਪ੍ਰੋਗਰਾਮ ਬਣਦਾ, ਮੈਂ ਚੱਲ ਜਾਣਾ। ਫਿਰ ਨਹੀਂ ਉਹਨਾਂ ਨੇ ਕਿਹਾ, ਉਸ ਤੋਂ ਬਾਅਦ ਨਹੀਂ ਕਿਹਾ।
ਅੱਛਾ, ਸਾਈਕਲ ਕਿੰਨੇ ਦਿਨ ਪਹਿਲਾਂ ਲੈ ਕੇ ਆਏ ਹੋ ਫਿਰ?
ਇਹ ਤਿੰਨ ਚਾਰ ਦਿਨ ਪਹਿਲਾਂ ਲੈ ਕੇ ਆਇਆ। ਹਾਂਜੀ, ਸਾਈਕਲ 'ਤੇ
ਸਾਈਕਲ ਕਹਿੰਦੇ ਕਿ ਜਹਾਜ਼ ਕਹਿੰਦੇ ਹੋ? ਕਿਉਂਕਿ ਜਹਾਜ਼ ਵਾਂਗਾ ਜਾਣਾ ਇਹਨੇ ਰੋਡ ਤੇ।
ਦੇਖੋ ਜੀ ਸਾਈਕਲ ਹੀ ਕਹਿੰਦੇ ਆ। ਹਾਂਜੀ
ਪ੍ਰਭੂ ਸ਼੍ਰੀ ਰਾਮਚੰਦਰ ਨੇ ਜਹਾਜ਼ ਦਿੱਤਾ, ਜਹਾਜ਼ ਵਾਂਗਾ ਇਹਨੇ ਭੱਜਣਾ ਉੱਥੇ ਰੋਡ।
ਹਾਂਜੀ, ਜੇ ਉਹ ਬਣਾਉਣਗੇ ਤਾਂ ਫਿਰ ਜਹਾਜ਼ ਹੈ।
ਨਹੀਂ, ਉਹਨੇ ਬਣਾਇਆ ਵਾ, ਬੁਲਾਵਾ ਦਿੱਤਾ ਵਾ, ਕਿਉਂਕਿ ਕਿਸਮਤ ਵਾਲੇ ਭਗਤ ਨੇ ਜਿਨ੍ਹਾਂ ਨੂੰ ਬੁਲਾਵਾ ਆਇਆ ਵਾ ਉੱਥੇ।
ਹਾਂਜੀ, ਇਹ ਤਾਂ ਹੈਗਾ ਬਾਈ ਜੀ, ਇਹ ਤਾਂ ਹੈਗਾ। ਬਹੁਤ ਕਿਸਮਤ ਵਾਲੇ ਨੇ ਜਿਹੜੇ ਜਾ ਰਹੇ ਨੇ, ਠੀਕ ਹੈ ਨਾ। ਇੰਨੀ ਕਠਿਨ ਪ੍ਰੀਖਿਆ ਕਰਕੇ ਜਾਣਾ ਬਹੁਤ ਸੌਖਾ ਨਹੀਂ ਹੈਗਾ, ਇਹ ਤੁਹਾਨੂੰ ਵੀ ਪਤਾ। ਹਾਂਜੀ
ਮੁਸ਼ਕਲਾਂ ਆਣੀਆਂ ਰਾਹ 'ਚ ਬੜੀਆਂ, ਉਹਨਾਂ ਸਾਰੀਆਂ ਮੁਸ਼ਕਲਾਂ ਨੂੰ ਕੱਟ ਕੇ ਪ੍ਰਭੂ ਦੇ ਚਰਨਾਂ 'ਚ ਜਾਣਾ।
ਹਾਂਜੀ ਹਾਂਜੀ ਪਰ ਇਹ ਹੈ ਕਿ ਜਿੱਦਾਂ ਮੈਂ ਆਪਣੇ ਬੇਟੇ ਨੂੰ ਰੋਜ਼ ਦੇਖਦਾ, ਉਹ ਮੰਨ ਲਓ ਮੈਨੂੰ ਜ਼ਿਆਦਾ ਹੀ ਮੁਸ਼ਕਿਲ ਮਹਿਸੂਸ ਹੁੰਦੀ ਹੈ। ਹਾਂਜੀ, ਚਲੋ ਮਹਾਰਾਜ ਕਿਰਪਾ ਕਰੇ। ਹਾਂਜੀ
ਅੱਛਾ, ਬੇਟੇ ਨੂੰ ਪ੍ਰੋਬਲਮ ਹੈ ਕੋਈ?
ਹਾਂਜੀ ਹਾਂਜੀ ਉਹਨੂੰ ਜਮਾਂਦਰੂ ਪ੍ਰੋਬਲਮ ਹੈ ਇਸ ਕਰਕੇ।
ਜੀ ਬਿਲਕੁਲ, ਅਸੀਂ ਵੀ ਲਗਾਤਾਰ ਕੋਸ਼ਿਸ਼ ਕਰਾਂਗੇ ਕਿ ਅਜਿਹੀਆਂ ਬੇਹੱਦ ਤਸਵੀਰਾਂ ਜਿਹੜੀਆਂ ਖਾਸ ਹੋਣਗੀਆਂ Daily Post Punjabi ਦੇ ਮਾਧਿਅਮ ਰਾਹੀਂ ਅਸੀਂ ਜ਼ਰੂਰ ਲੋਕਾਂ ਨੂੰ, ਦਰਸ਼ਕਾਂ ਨੂੰ ਦਿਖਾਵਾਂਗੇ। ਤੇ ਦਰਸ਼ਕਾਂ ਦਾ ਵੀ ਇੱਕ ਫਰਜ਼ ਬਣਦਾ ਵਾ ਕਿ ਅਜਿਹੀਆਂ ਵੀਡੀਓ ਜਿਹੜੀਆਂ ਬੇਹੱਦ ਖਾਸ ਹੋਣਗੀਆਂ ਉਹਨਾਂ ਨੂੰ comment ਤੇ ਸ਼ੇਅਰ ਜ਼ਰੂਰ ਨਾਲ ਦੀ ਨਾਲ ਕਰਦੇ ਰਹੋ, ਤਾਂ ਜੋ ਉਹਨਾਂ ਲੋਕਾਂ ਤੱਕ ਵੀ ਪਹੁੰਚ ਸਕੇ ਜਿਹੜੇ ਲੋਕ ਅੱਜ ਵੀ ਘਰ ਬੈਠੇ ਨੇ। ਬਿਲਕੁਲ, ਹੋਰ ਵੀ ਪਰਿਵਾਰਿਕ ਮੈਂਬਰ ਨੇ, ਗੱਲਬਾਤ ਜ਼ਰੂਰ ਕਰ ਲਾਂਗੇ ਉਹਨਾਂ ਦੇ ਨਾਲ। ਭੈਣ, ਘਰ ਵਾਲਾ ਵਾ, ਚੱਲਾ ਵਾ, ਲੰਬਾ ਸਫ਼ਰ ਆ, ਕਿਸ ਤਰੀਕੇ ਨਾਲ ਤੈਅ ਕਰੇਗਾ? ਰੋਕਿਆ ਨਹੀਂ ਤੁਸੀਂ?
ਰੋਕਿਆ ਸੀ ਮੈਂ, ਤੇ ਇਹ ਕਹਿੰਦੇ ਸੀ, ਮੈਂ ਤੇ ਕਿਹਾ ਸੀ ਮਹੀਨੇ ਬਾਅਦ ਜਾਣਾ ਤੇ ਜਾਂ ਟ੍ਰੇਨ 'ਚ ਚੱਲ ਜਾਓ ਜਾਂ ਮਹੀਨੇ ਬਾਅਦ ਚੱਲ ਜਾਓ, ਥੋੜ੍ਹੀ ਠੰਡ ਘਟੇਗੀ। ਤੇ ਇਹ ਕਹਿੰਦੇ ਕਿ ਮੈਂ ਸਾਈਕਲ 'ਤੇ ਹੀ ਜਾਣਾ, ਇਹਨਾਂ ਦੀ ਇੱਛਾ ਸੀ ਸਾਈਕਲ 'ਤੇ ਜਾਣਾ। ਮੈਂ ਤਾਂ ਕਿਹਾ ਸੀ ਕਿ ਠੰਡ ਬਹੁਤ ਹੈ, ਕਿੱਦਾਂ ਤੈਅ ਕਰੋਗੇ? ਇਹ ਕਹਿੰਦੇ ਸੀ ਜੈ ਬਾਕੀ ਜੈ ਸ਼੍ਰੀ ਰਾਮ ਹੀ ਜਾਣਨਗੇ ਕਿ ਕਿੱਦਾਂ ਮੇਰਾ ਸ ਹੋਏਗਾ ਸਫਲ ਮਨਜ਼ੂਰ, ਅਤੇ ਬਾਕੀ ਇਹਨਾਂ ਦੀ ਇੱਛਾ ਸੀ, ਸਾਨੂੰ ਇੰਨੇ 'ਚ ਹੀ ਖੁਸ਼ੀ ਹੈ।
ਅੱਛਾ, ਬਿਲਕੁਲ, ਘਰ ਵਾਲਾ ਚੱਲਾ, ਪੰਦਰਾਂ ਵੀਹ ਦਿਨ ਜਾਂਦਿਆਂ ਲੱਗਣੇ, ਪੰਦਰਾਂ ਵੀਹ ਦਿਨ ਆਉਂਦਿਆਂ ਲੱਗਣੇ, ਲੰਬਾ ਸਮਾਂ ਬਾਹਰ ਰਹਿ ਕੇ ਆਉਣਾ ਵਾ, ਮਨ 'ਚ ਡਰ ਖੌਫ ਬੜੇ ਤਰ੍ਹਾਂ ਦੇ ਆਉਂਦੇ ਹਨਾ, ਹੋਰ ਹੋਰ ਖਿਆਲ ਆਉਂਦੇ ਆ। ਚੱਲੇ ਪ੍ਰਭੂ ਦੇ ਘਰ ਆ, ਪਰ ਪ੍ਰਭੂ ਦੇ ਘਰ ਜਦੋਂ ਜਾਂਦਾ ਬੰਦਾ ਤਾਂ ਓਟ ਆਸਰਾ ਹੁੰਦਾ ਉਹਦਾ, ਪਰਮਾਤਮਾ ਦਾ ਹੀ ਆਸ਼ੀਰਵਾਦ ਹੁੰਦਾ ਤਾਂ ਹੀ ਉਹ 'ਚ ਪਹੁੰਚਦਾ ਉੱਥੇ ਤੱਕ। ਪਰ ਤੁਹਾਡੀਆਂ ਅੱਖਾਂ ਕਿਉਂ ਭਰ ਗਈਆਂ?
ਉੱਦਾਂ ਹੀ ਖੁਸ਼ੀ ਦੇ ਆਂਸੂ ਨਾਲ ਹੀ, ਖੁਸ਼ੀ ਦੇ ਆਂਸੂ ਨਾਲ ਹੀ।
ਹਾਂਜੀ, ਅੱਛਾ, ਖੁਸ਼ੀ ਕਿਸ ਗੱਲ ਦੀ ਹੈ ਕਿ ਮੇਰੇ ਬੰਦੇ ਜਿਹੜੇ ਮੇਰੇ ਪਤੀ ਨੇ ਉਹਨਾਂ ਨੂੰ ਪ੍ਰਭੂ ਨੇ ਸੱਦਾ ਦਿੱਤਾ ਹੈ?
ਹਾਂਜੀ, ਇਸ ਕਰਕੇ ਰਾਮ ਜੀ ਨੇ ਕਿਹਾ ਸੀ ਕਿ ਆਇਓ, ਇਸ ਕਰਕੇ ਇਹਨਾਂ ਨੂੰ ਖੁਸ਼ੀ ਸੀ ਅਤੇ ਫਿਰ ਸਾਨੂੰ ਵੀ ਇਹਨਾਂ ਦੀ ਖੁਸ਼ੀ ਹੈ ਕਿ ਇਹ ਚੱਲੇ ਨੇ। ਅਸੀਂ ਆਹੀ ਕਹਿੰਦੇ ਹਾਂ ਕਿ ਖੁਸ਼ੀ ਨਾਲ ਗਏ ਨੇ ਅਤੇ ਖੁਸ਼ੀ ਨਾਲ ਘਰ ਵਾਪਸ ਆਉਣ ਆਪਣੇ ਬੱਚਿਆਂ ਦੇ ਵਿੱਚ।
ਇੱਕ ਮਹੀਨੇ ਬਾਅਦ ਘਰ ਵਾਪਸੀ ਹੈ।
ਹਾਂਜੀ, ਸਾਨੂੰ ਇੰਨੇ 'ਚ ਹੀ ਖੁਸ਼ੀ ਹੈ ਕਿ ਚੱਲ ਇਹਨਾਂ ਦਾ ਜਿੰਨੀ ਜਲਦੀ ਸਫ਼ਰ ਮਨ ਹੋਏਗਾ ਸਫਲ, ਉਨਾ ਹੀ ਵਧੀਆ।
ਜੀ ਬਿਲਕੁਲ, ਭਰਾ ਵੀ ਨਾਲ ਮੌਜੂਦ ਹੈ, ਜ਼ਰੂਰ ਗੱਲਬਾਤ ਅਸੀਂ ਉਹਨਾਂ ਨਾਲ ਵੀ ਕਰਨੀ ਚਾਹਾਂਗੇ। ਦੁਕਾਨ ਛੱਡ ਕੇ ਚੱਲਾ ਭਾਈ, ਇੱਧਰ ਆ ਜਾ ਥੱਲੇ। ਕੀ ਨਾਂ ਕੀ ਤੁਹਾਡਾ?
ਮਨੀਸ਼ ਭਾਟੀਆ ਜੀ। ਰਾਮ।
ਅੱਛਾ ਮਨੀਸ਼ ਜੀ, ਦੁਕਾਨ ਦੀ ਜ਼ਿੰਮੇਵਾਰੀ ਤੁਹਾਨੂੰ ਦੇ ਚੱਲਾ ਅੱਜ ਫਿਰ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ।
ਨਹੀਂ ਅੱਗੇ ਪਰ ਦੋ ਹੀ ਕੱਢੇ, ਹੁਣ ਇਕੱਲੇ ਇਕੱਲੇ।
ਨਹੀਂ, ਫਿਰ ਵੀ ਦੋ ਹੁੰਦੇ, ਇੱਕ ਇੱਕ ਗਿਆਰਾਂ ਹੁੰਦੇ ਵੈਸੇ, ਉਹ ਤੇ ਇੱਕ ਇੱਕ ਗਿਆਰਾਂ ਹੁੰਦੇ ਆ ਉਹਦੇ। ਚਲੋ ਹੁਣ ਇਕੱਲੇ ਕਰਨਾ ਪੈਣਾ। ਹਾਂਜੀ।
ਜੀ ਬਿਲਕੁਲ, ਭਾਈ ਨੇ ਨਾਲ ਦਿੱਤਾ ਸਾਥ ਕਿ ਜਾਓ ਭਾਈ ਇਕੱਲੇ ਦੁਕਾਨ ਚਲਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਫਲੈਕਸ ਬੋਰਡ ਲਾ ਦਿੱਤੀ ਸਾਈਕਲ ਦੇ ਉੱਤੇ, ਜਿਹੜਾ ਫਿਰ ਸਾਈਕਲ ਹੀ ਕਹਿ ਰਹੇ, ਸਾਈਕਲ ਨਹੀਂ, ਪ੍ਰਭੂ ਸ਼੍ਰੀ ਰਾਮਚੰਦਰ ਜੀ ਨੇ ਜਹਾਜ਼ ਦਿੱਤਾ ਇਸ ਨੌਜਵਾਨ ਨੂੰ। ਇਸ ਜਹਾਜ਼ ਦੇ ਉੱਤੇ ਜਾਣੀ ਕਿ ਗਿਆਰਾਂ ਸੌ ਪੰਦਰਾਂ ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਬਟਾਲੇ ਤੋਂ ਅਯੋਧਿਆ ਦਾ ਇਸ ਨੌਜਵਾਨ ਨਿਤਿਨ ਭਾਟੀਆ ਵੱਲੋਂ ਤੈਅ ਕੀਤਾ ਜਾਵੇਗਾ ਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦੇ ਮੰਦਰ ਜਾ ਕੇ ਨਤਮਸਤਕ ਹੋਵੇਗਾ। ਨਾਲ ਦੀ ਨਾਲ ਉਸਨੇ ਕਿਹਾ ਕਿ ਮੇਰਾ ਬੇਟਾ ਨਹੀਂ ਠੀਕ, ਅਜਿਹੀਆਂ ਮੁਸ਼ਕਲਾਂ ਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਅਜਿਹੀਆਂ ਮੁਸ਼ਕਲਾਂ ਨੂੰ ਮੈਂ ਕੱਟ ਵੀ ਲਵਾਂਗਾ, ਪ੍ਰਭੂ ਉਸ ਮੁਸ਼ਕਲਾਂ ਨੂੰ ਕੱਟ ਵੀ ਦੇਣਗੇ, ਪਰ ਜਦੋਂ ਮੈਂ ਆਪਣੇ ਬੇਟੇ ਨੂੰ ਤੰਗ ਦੇਖਦਾ ਤਾਂ ਫਿਰ ਉਹ ਮੇਰੇ ਕੋਲ ਦੇਖਿਆ ਨਹੀਂ ਜਾਂਦਾ, ਜਿਸ ਕਰਕੇ ਮੇਰੇ ਮਨ 'ਚ ਅੱਜ ਤੋਂ ਛੇ ਮਹੀਨੇ ਪਹਿਲਾਂ ਸੋਚ ਆਉਂਦੀ ਸੀ ਕਿ ਜਿਸ ਵੇਲੇ ਮੰਦਰ ਬਣੇਗਾ ਤਾਂ ਮੈਂ ਉਸ ਮੰਦਰ 'ਤੇ ਜ਼ਰੂਰ ਜਾ ਕੇ ਨਤਮਸਤਕ ਹੋਵਾਂਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, Daily Post Punjabi, Batala.